ਜੀ, ਆਪਣਾ ਨਾਮ ਸੋ ਨਾਮ ਦੱਸੋ ਕੀ ਹੈ?
ਨਾਮ ਇਮਰਾਨ ਖਾਨ ਆ ਜੀ, ਪਿੰਡ ਬੀਹਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਇਹ ਘਟਨਾ ਕੀ ਵਾਪਰੀ ਹੈ ਜੀ ਉਹਦੇ ਸੰਬੰਧੀ?
ਇਹ ਘਟਨਾ ਇਹ ਵਾਪਰੀ ਆ ਜੀ, ਇਹ ਆਪਣੇ ਸਾਡੇ ਚਾਚਾ ਜੀ ਸੀ ਤੇ ਇਧਰੋਂ ਟੱਲਿਆਂ ਨੂੰ ਜਾ ਰਹੇ ਸੀ ਤੇ ਟੱਲਿਆਂ ਨੂੰ ਜਾ ਰਹੇ ਸੀ ਤੇ ਇਹਨਾਂ ਨੇ ਜਾਣਾ ਸੀ ਭਾਂਜੀ ਨੂੰ ਚੜਾਉਣ ਮਹਿਰੋਂ ਨੂੰ, ਤੇ ਦੋ ਢਾਈ ਦਾ ਟਾਈਮ ਸੀ ਤੇ ਇਹ ਜਾ ਰਹੇ ਸੀ ਤੇ ਟੱਲਿਆਂ ਵਾਲੇ ਸਾਈਡ ਤੋਂ ਖਾਲੀ ਟਿੱਪਰ ਆ ਰਿਹਾ ਸੀ ਉਧਰੋਂ ਹੀ, ਤੇ ਰਾਹ ਦੇ ਵਿੱਚ ਇੱਕ ਦਰਖਤ ਟੇਢਾ ਸੀ। ਜਿਹੜਾ ਦਰਖਤ ਟੇਢਾ ਸੀ ਤੇ ਵੀ ਇਹ ਜਾ ਰਹੀ ਸੀ ਤੇ ਉਹ ਦਰਖਤ ਜ਼ਿਆਦਾ ਟੇਢਾ ਹੋਣ ਦਾ ਕਾਰਨ ਟਿੱਪਰ ਦਰਖਤ ਦੇ ਵਿੱਚ ਵੱਜ ਗਿਆ ਤੇ ਉਹ ਡਾਣਾ ਕੁਛ ਤਾਂ ਪ- ਹਲਕਾ ਜਿਹਾ ਟੇਢਾ ਹੋਇਆ ਬਾਈ ਤੇ ਉਹ ਟਿੱਪਰ ਨਾਲ ਟੁੱਟ ਕੇ ਬੁੜਕ ਕੇ ਉੱਤੇ, ਜਾਣੀ ਇਹਨਾਂ ਦੇ ਮੋਟਰਸਾਈਕਲ ਦੇ ਤਿੰਨਾਂ ਦੇ ਉੱਪਰ ਜਾ ਡਿੱਗਿਆ। ਚਾਚੀ ਸੀ, ਚਾਚਾ ਜੀ ਤੇ ਭਾਂਜੀ ਸੀ, ਤੇ ਉਹਨਾਂ ਦੇ ਉੱਪਰ ਜਾ ਡਿੱਗਿਆ ਇਹ, ਤੇ ਉਹ ਨਾਲ ਦੀ ਨਾਲ ਵਾਹਨ 'ਚ ਜਾ ਡਿੱਗੇ ਨੇ ਤੇ ਚਾਚਾ ਜੀ ਦਾ ਉੱਥੇ ਹੀ ਡੈਥ ਹੋ ਗਈ, ਉਹਨਾਂ ਪੂਰੇ ਹੋ ਗਏ ਉਹਦਾ ਜੀ, ਤੇ ਚਾਚੀ ਦੇ ਸਿਰ 'ਚ ਸੱਟ ਸੀ ਤੇ ਭਾਂਜੀ ਵੀ ਜਾਣੀ ਦੀ ਗੁੰਮ ਹੋ ਗਈ ਸੀ। ਤੇ ਉਹ ਹੁਣ ਉਹਨਾਂ ਨੂੰ ਅਸੀਂ ਬਰਨਾਲੇ ਉੱਥੇ ਲੈ ਗਏ ਸੀ ਹਸਪਤਾਲ 'ਚ, ਤੇ ਉਦੋਂ ਬਾਅਦ ਉਹਨਾਂ ਰੈਫਰ ਕਰਤਾ ਜੀ ਬਠਿੰਡੇ, ਭਾਂਜੀ ਤੇ ਚਾਚੀ, ਤੇ ਚਾਚਾ ਜੀ ਦਾ ਫਿਰ ਉੱਥੇ ਹੀ ਨਹੀਂ। ਤੇ ਬਸ ਆਇਆ ਵੀ ਇਨਸਾਫ ਮਿਲਣਾ ਚਾਹੀਦਾ ਜੀ ਆਪਾਂ ਨੂੰ ਤਾਂ ਜੀ। ਦਿਹਾੜੀਦਾਰ ਪਰਿਵਾਰ ਸੀ ਤੇ ਬਾਕੀ ਕੰਮਕਾਰ ਵਾਲੇ ਬੰਦੇ ਸੀ, ਉਹ ਹੀ ਦੋ ਜੀ ਸੀ ਇੱਥੇ ਹੀ, ਤੇ ਬਾਕੀ ਬਸ ਇਹੀ ਆਈ ਆਪਣੀ ਦਾ ਜੀ ਵੀ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਪ੍ਰਸ਼ਾਸਨ ਕੰਨੀ ਹੋਈ।
ਤੇ ਇਹਨਾਂ ਦੀ ਉਹ ਨਾਂ ਕੀ ਸੀ, ਉਮਰ ਕਿੰਨੀ ਸੀ ਇਹਨਾਂ ਦੀ, ਉਹ ਵਿਸਥਾਰ ਦੱਸਿਓ।
ਉਮਰ ਹੈਗੀ ਸੀ ਇਹਨਾਂ ਦੀ ਪੰਜਾਹ ਪਚਵੰਜਾ ਕੁ ਹੈਗੀ ਸੀ, ਇਹ ਸੇਮ ਸੀ ਉਮਰ ਦਾ, ਥੋੜ੍ਹਾ ਜ਼ਿਆਦਾ ਫਰਕ ਨਹੀਂ ਸੀ, ਥੋੜ੍ਹਾ ਹੀ ਫਰਕ ਸੀ।
ਮ੍ਰਿਤਕ ਦਾ ਮ੍ਰਿਤਕ ਦਾ ਨਾਮ ਕੀ ਹੈ ਜੀ?
ਤੇ ਉਹਨਾਂ ਦਾ ਇੱਕ ਤਾਂ ਬਹਾਦਰ ਖਾਨ ਜੀ ਤੇ ਚਾਚੀ ਦਾ ਨਾਂ ਭੋਲੀ ਸੀ ਨਾ,
ਹਾਂਜੀ।
ਹਾਂ, ਭੋਲੀ।
ਹਾਂਜੀ, ਬਖਸ਼ੀ ਸਾਹਿਬ ਭੋਲੀ ਸੀ ਉਹਨਾਂ ਦੀ, ਤੇ ਕੁੜੀ ਦਾ ਨਾਮ ਸੀ ਆਪਣੇ ਸ਼ਹਿਨਾਜ਼ ਜੀ।
ਸ਼ਹਿਨਾਜ਼।
ਅੱਛਾ, ਇਹ ਮਰੀਜ਼ ਕਿਵੇਂ ਹੈ ਜੀ ਹੁਣ?
ਇਹ ਸੀਰੀਅਸ ਨਹੀਂ?
ਇਹ ਸੀਰੀਅਸ ਆ ਜੀ।
ਦੋਨੋਂ ਜਾਣੀ?
ਹਾਂਜੀ,
ਹਾਂਜੀ ਹਾਂਜੀ, ਦੋਨੇ ਸੀਰੀਅਸ ਨੇ, ਏਮਜ ਹਸਪੀਟਲ ਬਠਿੰਡੇ ਚ ਦਾਖਲ।
ਏਮਜ ਜਾਂ ਤੇ ਅਹ ਮੰਨ ਲਓ ਵੀ ਚਾਚਾ ਜੀ ਦੀ ਡੈਥ ਹੋ ਗਈ, ਤਿੰਨਾਂ ਦੀ ਸਿਰ 'ਤੇ ਸੱਟ ਆਈ। ਚਾਚਾ ਜੀ ਦੀ ਡੈਥ ਹੋ ਗਈ, ਚਾਚੀ ਜੀ ਦੇ ਵੀ ਸਿਰ 'ਤੇ ਸੱਟ ਆ ਤੇ ਭਾਂਜੀ ਦੇ ਵੀ ਸਿਰ 'ਤੇ ਸੱਟ ਆਈ, ਤੇ ਤਿੰਨੇ ਹੀ ਸੀਰੀਅਸ ਨੇ, ਦੋਨੇ ਸੀਰੀਅਸ ਨੇ, ਚਾਚਾ ਜੀ ਦਾ ਪੂਰੇ ਹੋ ਗਏ।
ਕੀ ਚਾਹੁੰਦੇ ਹੋ ਜੀ ਹੁਣ ਤੁਸੀਂ?
ਇਹ ਤਾਂ ਹੀ ਪੰਜਾਬ ਸਰਕਾਰ ਮਦਦ ਕਰੇ ਵਿਚਾਰੀ, ਗਰੀਬ ਪਰਿਵਾਰ ਆ।
ਬਸ ਇਹੀ ਮੰਗ ਆਈ ਸਾਡੀ ਦਾ ਜੀ ਵੀ ਪਰਿਵਾਰ ਦੀ ਮਦਦ ਕਰੀ ਜਾਵੇ ਜੀ। ਦਿਹਾੜੀਦਾਰ ਬੰਦੇ ਸੀ, ਬਜ਼ੁਰਗ ਘਰੇ ਆ ਜੀ ਉਹਨਾਂ ਦੇ, ਬਸ ਇਕੱਲੇ ਬਜ਼ੁਰਗ ਆ ਜੀ, ਹੋਰ ਕੋਈ ਘਰੇ ਨਹੀਂ ਹੈਗਾ ਜੀ।
ਹੋਰ ਇਕੱਲੇ ਬਜ਼ੁਰਗ ਰਹੇ ਘਰੇ।
ਤੇ ਬਸ ਸਾਡੀ ਤਾਂ ਇਹੀ ਮੰਗ ਆ ਵੀ ਉਹਨਾਂ ਨਾਲ ਇਨਸਾਫ ਹੋਵੇ ਜੀ। ਬਾਕੀ ਹੁਣ ਪਿੰਡ 'ਚ ਸਾਰੇ 'ਚ ਸੋਗ ਦਾ ਮਾਹੌਲ ਬਣਿਆ ਹੋਇਆ ਜੀ। ਤੇ ਹਾਂਜੀ ਹਾਂ, ਬਾਕੀ ਤਿੰਨ ਇੱਕ ਘਰ ਦੇ ਜਾਣੇ ਬਹੁਤ ਵੱਡੀ ਗੱਲਬਾਤ ਆਈ। ਹੁਣ ਉਹਨਾਂ ਉਹ ਵੀ ਸੀਰੀਅਸ ਨੇ ਜੀ, ਜਦੋਂ ਜਿੰਨਾ ਚਿਰ ਘਰੇ ਨਹੀਂ ਆ ਰਹੇ ਜੀ। ਤੇ ਬਸ ਇਹ ਸਾਡੀ ਤਾਂ ਇਹੀ ਮੰਗ ਆ ਵੀ।
ਕੁ- ਕੁੜੀ ਦਾ ਤਾਂ ਜਵਾਬ ਹੀ ਹੈ ਡਾਕਟਰਾਂ ਵੱਲੋਂ ਜੀ।
ਹਾਂਜੀ,
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਸੀ ਜੀ ਇਹਨਾਂ ਦਾ?
ਇਹ ਬਸ ਦਿਹਾੜੀਦਾਰ ਕਰਦੇ, ਦਿਹਾੜੀ ਸੀ ਕਰਦੇ ਜੀ।
ਦਿਹਾੜੀ ਤੇ ਫਿਰਦੇ ਜੀ।
ਹਾਂਜੀ।
ਸਾਨੂੰ ਕਾਲ ਆਈ ਸੀ ਅਹ ਜਿਹਦੇ ਵਿੱਚ ਦੱਸਿਆ ਗਿਆ ਕਿ ਬੀਹਲਾ ਰੋਡ ਦੇ ਉੱਤੇ, ਟੱਲੇਵਾਲ ਪੁਲ ਤੋਂ ਬੀਹਲਾ ਰੋਡ ਦੇ ਉੱਤੇ ਅਹ ਤਿੰਨ ਮੋਟਰਸਾਈਕਲ ਸਵਾਰਾਂ ਦਾ ਇੱਕ ਟਿੱਪਰ ਦੇ ਅਹ, ਸਫੈਦੇ ਦੇ ਪੇੜ ਨਾਲ ਟਕਰਾਉਣ ਕਰਕੇ ਉਹਦਾ ਸਫੈਦੇ ਦਾ ਜਿਹੜਾ ਅਹ, ਟਾਹਣਾ ਸੀਗਾ, ਉਹ ਟੁੱਟ ਕੇ ਮੋਟਰਸਾਈਕਲ ਸਵਾਰਾਂ ਦੇ ਉੱਤੇ ਡਿੱਗ ਪਿਆ, ਜਿਨ੍ਹਾਂ ਜਿਸ ਦੇ ਨਾਲ ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ, ਮੌਕੇ 'ਤੇ ਹੀ ਮੌਤ ਹੋ ਗਈ। ਇੱਕ ਬੱਚੀ ਸੀ ਦਸ ਗਿਆਰਾਂ ਕੁ ਸਾਲ ਦੀ, ਉਹ ਕਾਫੀ ਸੀਰੀਅਸ ਸੀ ਤੇ ਇੱਕ ਬਜ਼ੁਰਗ ਔਰਤ ਸੀਗੀ, ਉਹ ਵੀ ਸੱਤ ਪੈਂਹਠ ਸੱਠ ਦੀ ਲੱਗ ਰਹੀ ਸੀਗੀ। ਹਾਂ, ਉਹ ਸੀਰੀਅਸ ਹਾਲਤ ਸੀ। ਉਹਨਾਂ ਨੂੰ ਅਸੀਂ ਇੱਥੋਂ ਜਾ ਕੇ ਬਰਨਾਲਾ ਹਸਪਤਾਲ ਦਾਖਲ ਕਰਵਾਤਾ ਸੀਗਾ, ਫਿਰ ਉੱਥੋਂ ਉਹਨਾਂ ਨੂੰ ਰੈਫਰ ਏਮਜ਼ ਦਾ ਬਠਿੰਡੇ ਦਾ ਕਰ ਦਿੱਤਾ ਗਿਆ ਸੀ। ਇਹ ਜਿਹੜਾ ਟਿੱਪਰ ਹੈ, ਇਹ, ਅਹ, ਪੱਥਰ ਲੈਣ ਲਈ ਜਾ ਰਿਹਾ ਸੀਗਾ, ਇੱਥੋਂ ਹੀ ਭੋਤੀਆਂ ਤੋਂ ਗਿਆ ਸੀਗਾ। ਅਹ, ਹਾਂਜੀ,
ਠੀਕ
ਟਿੱਪਰ ਅੱਗੇ ਜਾ ਰਿਹਾ ਸੀ, ਸਾਈਡ ਤੇ ਨਾ ਦਰਖਤ ਦੇ ਇਸ ਤਰ੍ਹਾਂ ਇੱਕ ਅ, ਸਫੈਦੇ ਦਾ ਪੇੜ ਝੁਕਿਆ ਹੋਇਆ ਸੀ।
ਠੀਕ ਹੈ ਜੀ।
ਇਹ ਟਿੱਪਰਾਂ ਨੂੰ ਪਤਾ ਨਹੀਂ ਲੱਗਿਆ, ਉੱਪਰ ਉਹਦੀ ਬਾਡੀ ਟੱਚ ਕਰ ਗਈ ਦ- ਅ, ਦਰਖਤ ਦੇ ਨਾਲ, ਉਹਦਾ ਟਾਹਣਾ ਟੁੱਟ ਕੇ ਉਹਨਾਂ ਦੇ ਉੱਪਰ ਡਿੱਗ ਪਿਆ। ਉਹ ਕ੍ਰਾਸ ਕਰਨ ਲੱਗੇ ਸੀ।
ਠੀਕ ਹੈ ਸੋ ਸਰ, ਕੀ ਇਹਨਾਂ ਦੀ ਕੋਈ ਕਾਰਵਾਈ ਅਮਲ ਚ ਲਿਆਂਦੀ?
ਹਾਲੇ ਅੱਜ ਇਹਨਾਂ ਦਾ ਰੁਕਾ ਸਾਨੂੰ ਮਸੂਲ ਹੋਇਆਗਾ। ਅੱਜ ਹੁਣ ਅਗਲੀ ਕਾਰਵਾਈ ਆਪਾਂ ਉੱਥੇ ਜਾ ਕੇ ਉਹਨਾਂ ਦੇ ਪਰਿਵਾਰਕ ਜਨਾਂ ਦੇ ਬਿਆਨ ਤੇ ਕਰਾਂਗੇ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।